ਪੰਜਾਬ ਪੁਲਿਸ ਸ੍ਰੀ ਮੁਕਤਸਰ ਸਾਹਿਬ ਵੱਲੋਂ ਅੱਜ ਦੇ ਯੂਥ ਨੂੰ ਨਸ਼ਿਆਂ ਤੋਂ ਬਚਾਉਣ ਲਈ ਤੇ ਖੇਡਾਂ ਵੱਲ ਮਨ ਲਾਉਣ ਲਈ ਕਰਵਾਇਆ ਜਾ ਰਿਹਾ ਹੈ ਸ਼ੂਟਿੰਗ ਵਾਲੀਬਾਲ ਟੂਰਨਾਮੈਂਟ, ਇਸ ਇੱਕੀ, ਬਾਈ ਤੇ ਤੇਈ ਫਰਵਰੀ ਸਪੋਰਟਸ ਗਰਾਊਂਡ ਪਿੰਡ ਸੰਗੋਧੌਣ ਵਿੱਚ, ਜਿੱਥੇ ਪਾਰਟਿਸਿਪੇਸ਼ਨ ਦੀ ਐਂਟਰੀ ਫ੍ਰੀ ਹੋਵੇਗੀ ਅਤੇ ਮੁਕਤਸਰ ਦੇ ਹਰ ਪਿੰਡ ਵਿੱਚੋਂ ਨੌਜਵਾਨਾਂ ਨੂੰ ਟੀਮ ਬਣਾ ਕੇ ਹਿੱਸਾ ਲੈਣ ਦਾ ਸੱਦਾ ਦਿੱਤਾ ਜਾਂਦਾ ਹੈ। ਇਸ ਵਾਲੀਬਾਲ ਟੂਰਨਾਮੈਂਟ ਵਿੱਚ ਪਹਿਲਾ ਇਨਾਮ ਹੋਵੇਗਾ ਪੱਚੀ ਹਜ਼ਾਰ ਤੇ ਟਰੋਫੀ, ਦੂਜਾ ਇਨਾਮ ਪੰਦਰਾਂ ਹਜ਼ਾਰ ਤੇ ਟਰੋਫੀ, ਤੀਜਾ ਇਨਾਮ ਦਸ ਹਜ਼ਾਰ ਤੇ ਟਰੋਫੀ ਤੇ ਚੌਥੇ, ਪੰਜਵੇਂ ਤੇ ਛੇਵੇਂ ਇਨਾਮ ਵਿੱਚ ਕੈਸ਼ ਤੇ ਟਰੋਫੀਆਂ ਮਿਲਣਗੀਆਂ। ਤੇ ਦਰਸ਼ਕਾਂ ਦੇ ਮਨੋਰੰਜਨ ਲਈ ਤੇਈ ਫਰਵਰੀ ਨੂੰ ਮਸ਼ਹੂਰ ਪੰਜਾਬੀ ਸਿੰਗਰ ਸਿੱਪੀ ਗਿੱਲ, ਹਰਸਿਮਰਨ ਕੰਗ ਅਤੇ ਗਗਨ ਕੋਕਰੀ ਵੀ ਮੌਜੂਦ ਹੋਣਗੇ। ਅੱਜ ਹੀ ਆਪਣੇ ਪਿੰਡ ਦੀ ਟੀਮ ਨੂੰ ਰਜਿਸਟਰ ਕਰਵਾਓ ਉੱਨੀ ਫਰਵਰੀ ਤੋਂ ਪਹਿਲਾਂ। ਪਚਾਨਵੇਂ ਨੌਂ ਸੌ ਉਨੱਤੀ ਸੱਤਰ ਸੱਤ ਸੌ ਸਤੱਤਰ, ਅੱਸੀ ਪੰਜ ਸੌ ਤਰਤਾਲੀ ਸੱਤਰ ਚਾਰ ਸੌ ਬਿਆਸੀ, ਅੱਸੀ ਪੰਜ ਸੌ ਤਰਤਾਲੀ ਉਨੱਤੀ ਜ਼ੀਰੋ ਜ਼ੀਰੋ ਛੇ।
ਬਹੁਤ ਹੀ ਸਤਿਕਾਰਯੋਗ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਤੁਹਾਡਾ ਆਪਣਾ ਗੁੱਗੂ ਗਿੱਲ। ਪਿਆਰੇ ਦੋਸਤੋ, ਮੇਰੇ ਜ਼ਿਲ੍ਹੇ ਸ਼੍ਰੀ ਮੁਕਤਸਰ ਸਾਹਿਬ ਦੇ ਪੁਲਿਸ ਕਪਤਾਨ ਸ਼੍ਰੀ ਤੁਸ਼ਾਰ ਗੁਪਤਾ ਜੀ ਵਾਲੀਬਾਲ ਦਾ ਇੱਕ ਬਹੁਤ ਅੱਛਾ ਟੂਰਨਾਮੈਂਟ ਕਰਵਾਉਣ ਜਾ ਰਹੇ ਨੇ ਇੱਕੀ, ਬਾਈ, ਤੇਈ ਫਰਵਰੀ ਨੂੰ। ਇਹ ਟੂਰਨਾਮੈਂਟ ਪਿੰਡ ਸੰਗੂ ਧੌਣ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੋਣ ਜਾ ਰਿਹਾ, ਜਿਸ ਦਾ ਮਕਸਦ ਹੈ ਆਪਣੇ ਬੱਚਿਆਂ ਨੂੰ, ਆਪਣੀ ਆਉਣ ਵਾਲੀਆਂ ਨਸਲਾਂ ਨੂੰ ਖੇਡਾਂ ਦੇ ਨਾਲ ਜੋੜਨਾ ਔਰ ਨਸ਼ਿਆਂ ਦੀ ਬੁਰਾਈ ਤੋਂ ਦੂਰ ਰੱਖਣਾ। ਤਾਂ ਆਓ ਸਾਰੇ ਆਪਾਂ ਇਸ ਟੂਰਨਾਮੈਂਟ ਦਾ ਹਿੱਸਾ ਬਣੀਏ, ਤਾਂ ਜੋ ਆਪਣੇ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜ ਸਕੀਏ ਔਰ ਨਸ਼ਿਆਂ ਦੀ ਬੁਰਾਈ ਤੋਂ ਬਚਾ ਸਕੀਏ। ਬਹੁਤ ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਸਿੱਪੀ ਗਿੱਲ। ਤੇ ਲਓ ਜੀ ਦੋਸਤੋ, ਇੱਕ ਖੁਸ਼ਖਬਰੀ ਤੁਹਾਡੇ ਨਾਲ ਸਾਂਝੀ ਕਰਨੀ ਆ। ਆ ਇੱਕੀ, ਬਾਈ, ਤੇਈ ਤਰੀਕ ਨੂੰ ਜ਼ਿਲ੍ਹਾ ਮੁਕਤਸਰ ਸਾਹਿਬ ਜਿਹੜੇ ਪੁਲਿਸ ਦੇ ਕਪਤਾਨ ਸ਼੍ਰੀ ਤੁਸ਼ਾਰ ਗੁਪਤਾ ਜੀ, ਉਹਨਾਂ ਦੇ ਵੱਲੋਂ ਇੱਕ ਟੂਰਨਾਮੈਂਟ ਕਰਵਾਇਆ ਜਾ ਰਿਹਾ ਆ ਪਿੰਡ ਸੰਗੋਧੌਣ ਵਿਖੇ। ਜਿਹੜਾ ਇਹ ਟੂਰਨਾਮੈਂਟ ਆ, ਇਹ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਹੈ ਤੇ ਜਿਹੜੀ ਸਾਡੇ ਨੌਜਵਾਨ ਆ ਉਹਨਾਂ ਦੇ ਵਿੱਚ ਇੱਕ ਜਾਗਰੂਕਤਾ ਪੈਦਾ ਕਰਨ ਦੇ ਵਾਸਤੇ ਕਰਵਾਇਆ ਜਾ ਰਿਹਾ। ਤੇ ਮੈਂ ਜਿਹੜਾ ਇਹ ਕਦਮ ਆ ਇਹਦੀ ਬਹੁਤ ਜ਼ਿਆਦਾ ਸ਼ਲਾਘਾ ਕਰਦਾ ਆ, ਪ੍ਰਸ਼ੰਸਾ ਕਰਦਾ ਤੇ ਅੱਗੇ ਤੋਂ ਜਿਹੜੇ ਇਹੋ ਜਿਹੇ ਮਤਲਬ ਹੋਰ ਵੀ ਜਿਹੜੀਆਂ ਮੁਹਿੰਮ ਆ ਇੱਦਾਂ ਦੀਆਂ, ਮੈਂ ਉਹਦੀ ਉਮੀਦ ਕਰਦਾ ਪੰਜਾਬ ਪੁਲਿਸ ਤੋਂ। ਤੇ ਤੇਈ ਤਰੀਕ ਨੂੰ ਸ਼ਾਮ ਨੂੰ ਉੱਥੇ ਖੁੱਲ੍ਹੇ ਅਖਾੜੇ ਲੱਗਣਗੇ, ਜਿਹਦੇ ਵਿੱਚ ਮੈਂ ਪਰਫੋਰਮ ਕਰਨ ਵਾਸਤੇ ਆ ਰਿਹਾ ਤੇ ਸਾਡੇ ਪੰਜਾਬ ਦੇ ਹੋਰ ਵੀ ਆਰਟਿਸਟ ਆ ਰਹੇ ਨੇ। ਸੋ ਇੱਕੀ, ਬਾਈ, ਤੇਈ ਨੂੰ ਟੂਰਨਾਮੈਂਟ ਤੇ ਤੇਈ ਦੀ ਸ਼ਾਮ ਨੂੰ ਉੱਥੇ ਖੁੱਲ੍ਹੇ ਅਖਾੜੇ ਲੱਗਣਗੇ, ਲਾਈਵ ਸ਼ੋਅ ਹੋਏਗਾ ਤੇ ਤੁਹਾਨੂੰ ਸਾਰਿਆਂ ਨੂੰ ਉਹਦੇ ਤੇ ਖੁੱਲ੍ਹਾ ਸੱਦਾ। ਆਓ ਆਪਾਂ ਰਲ ਕੇ ਇਸ ਮੁਹਿੰਮ ਦਾ ਹਿੱਸਾ ਵੀ ਬਣੀਏ ਤੇ ਤੇਈ ਤਰੀਕ ਨੂੰ ਜਿਹੜਾ ਇਹ ਜਿਹੜਾ ਓਪਨ ਲਾਈਵ ਸ਼ੋਅ ਹੋ ਰਿਹਾ ਹੈ ਉਹਨੂੰ ਆਪਾਂ ਇੰਜੋਏ ਕਰੀਏ। ਸੋ ਵੰਸ ਅਗੇਨ ਮੇਰੇ ਵੱਲੋਂ ਮੁਕਤਸਰ ਸਾਹਿਬ ਦੀ ਸਾਰੀ ਪੁਲਿਸ ਨੂੰ ਤੇ ਸਪੈਸ਼ਲੀ ਜਿਹੜੇ ਕਪਤਾਨ ਨੇ ਪੁਲਿਸ ਦੇ ਸ਼੍ਰੀ ਤੁਸ਼ਾਰ ਗੁਪਤਾ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। Thank you so much.